ਅਹਾਦੀਸਾ ਗ੍ਰਾਫਟ ਲਾਇਆ ਗਿਆ ਅੱਜ ਪੰਜਾਬ ਸਰਕਾਰ ਤੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਸਾਹਿਬ ਉਹਨਾਂ ਦੀ ਤਹਿ ਜਿਹੜੀ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ ਉਹਦੇ ਤਹਿਤ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਅੰਮ੍ਰਿਤਸਰ ਐਮਸੀ ਅੰਮ੍ਰਿਤਸਰ ਵੱਲੋਂ ਇੱਕ ਡਰੱਗ ਸਮਗਲਰ ਦੀ ਅਬ ਇੱਕ ਡਰੱਗ ਸਮਗਲਰ ਦਾ ਘਟਾਇਆ ਜਾ ਰਿਹਾ ਜਿਹੜਾ ਕਿ ਇਲਗੋਟਨ ਡਰੱਗ ਮਰੀਨਲ ਆਪਣਾ ਬਣਾਇਆ ਹੋਇਆ ਸੀ ਉਹਦਾ ਨਾਮ ਹੈ ਰਾਮ ਸਿੰਘ ਅਲਾਇਸ ਲੱड्डੂ ਉਹਦੇ ਉੱਪਰ ਤਿੰਨ ਪਰਚੇ ਹੈਗੇ ਆ ਜੀ ਐਨਡੀਪੀਐਸ ਦੇ ਤੇ ਆਪਣਾ ਤੇ ਦੋ ਪ੍ਰੀਵੈਂਟਿਵ ਐਕਸ਼ਨਸ ਵੀ ਹੋਏ ਆ ਥਾਣੇ ਨੇ ਥਾਣਾਛਾਟਾ ਨਹੀਂ ਕੀਤੇ ਤੇ ਪਰਚੇ ਵੀ ਥਾਣਾਛਾਟੇ ਦੇ ਹੀ ਹੈਗੇ ਆ ਤੇ ਇਹਦੇ ਨਾਲ ਨਾਲ ਉਹਦਾ ਜਿਹੜਾ ਭਰਾ ਹੈਗਾ ਗੁਰਪ੍ਰੀਤ ਉਹਤੇ ਵੀ ਇੱਕ ਪਰਚਾ ਹੈਗਾ ਇਸੀ ਸਾਲ ਦਾ 71 2025 ਦਾ ਐਨਡੀਪੀਐਸ ਐਕਟ ਦਾ ਤੇ ਜਿਹੜਾ ਰਾਮ ਸਿੰਘ ਹੈ ਉਹ ਫਿਲਹਾਲ ਪਗੋੜਾ ਹੈ ਤੇ ਜਦੋਂ ਸਾਨੂੰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਐਮਸੀ ਆਫਿਸ ਨੇ ਲਿਖ ਕੇ ਭੇਜਿਆ ਕਿ ਅਸੀਂ ਟਾਨੀਆਂ ਤੇ ਪੁਲਿਸ ਦੀ ਸਾਡਾ ਹੀ ਲੋੜ ਹੈ ਤੇ ਮੈਂ ਖੁਦ ਆ ਪਾਇਆ ਮੌਕੇ ਸਰਪਰਾਈਜ਼ ਕਰਨ। ਸੋ ਇਹ ਕਿਦੋਂ ਦਾ ਕਾਰੋਬਾਰ ਕਰ ਰਹੇ ਸੀ ਕਿੰਨ ਸਾਰਾ ਡੱਬਰ ਕਰਦਾ ਪਿਆ ਵਾ ਕਿੰਨ ਕੀ ਹੈਗਾ ਸਾਰਾ ਬੰਦੇ। ਦੇਖੋ ਜਿਹੜੇ ਤਾਂ ਪਰਚੇ ਹੈ ਉਹ 2019 ਤੋਂ ਹੈਗਾ ਇਹਦੇ ਪਰਚੇ ਇਹਦੇ ਤੇ ਪਹਿਲਾ ਪਰਚਾ ਹੋਇਆ ਸੀ ਤੇ 2019 ਤੋਂ ਕੰਮ ਕਰ ਰਹੇ ਤੇ ਤਿੰਨ ਪਰਚੇ ਹੈਗੇ ਆ। ਹੁਣ ਪਗੋੜਾ ਤੇ ਪੂਰੇ ਟੱਬਰ ਦਾ ਤਾਂ ਹਲੇ ਸਾਨੂੰ ਪਤਾ ਨਹੀਂ ਪਰ ਇਹਦਾ ਸਕਾ ਭਰਾ ਜ਼ਰੂਰ ਕਰ ਰਹੇ ਆ। ਮੈਂ ਕਿ ਦੋ ਜਣੇ ਕਰਦੇ ਦੋ ਜਣੇ ਕਰ ਰਹੇ ਆ। ਦੋਵੇਂ ਫਰਾਰ ਨੇ ਕਿ ਇੱਕ ਜੇਲ ਚ ਨਹੀਂ ਇੱਕ ਜੇਲੇ ਚ ਹੈ ਜਿਹੜਾ ਦੂਸਰਾ ਭਰਾ ਉਹ ਜੇਲੇ ਚ ਹੈ। ਕਿਲਾ ਤਾਂ ਸਾਰੇ ਇਲਾਕੇ ਚ ਅੱਗੇ ਵੀ ਨਸ਼ੇ ਨੂੰ ਲੈ ਕੇ ਕਾਫੀ ਹੈਗੀ ਆ ਉਹ ਵੀ ਦੇਖਾਂ ਇਸ ਇਲਾਕੇ ਉੱਤੇ। ਬਿਲਕੁਲ ਜੀ ਅਸੀਂ ਪੂਰੀ ਮੁਹਿੰਮ ਜਿਵੇਂ ਮੈਂ ਤੁਹਾਨੂੰ ਦੱਸਿਆ ਪੰਜਾਬ ਸਰਕਾਰ ਦੀ ਮੁਹਿੰਮ ਚੱਲ ਰਹੀ ਹੈ ਨਸ਼ਾ ਵਿਰੋਧ ਅਸੀਂ ਜਿੱਥੇ ਵੀ ਸਾਨੂੰ ਇਨਫੋਰਮੇਸ਼ਨ ਆਉਂਦੀ ਹੈ ਅਸੀਂ ਉਸ ਏਰੀਆ ਨੂੰ ਕੋਆਰਡੀਨੇਟਸ ਕਰਕੇ ਸਰਚ ਕਰਦੇ ਆਂ ਜੇ ਕੋਈ ਵੀ ਬੰਦਾ ਮਿਲਦਾ ਹੈ ਆਪਣਾ ਕੋਈ ਵੀ ਡਰਗ ਪੋਜ਼ੈਸ ਕਰਦਾ ਹੈ ਜਾਂ ਕੋਈ ਵੇਚਦਾ ਹੈ ਜਾਂ ਪੈਡਲਰ ਹੈ ਜਾਂ ਸਮੱਗਲਰ ਹੈ ਅਸੀਂ ਉਹ ਕਾਨੂੰਨੀ ਕਾਰਵਾਈ ਕਰਦੇ ਹਾਂ ਹੁਣ ਵੀ ਕਾਰਵਾਈ ਕੀਤੀ ਦੀ ਅਸੀਂ ਹੁਣ ਤਾਂ ਐਮਸੀ ਆਫਿਸ ਨੇ ਸਾਨੂੰ ਦੱਸਿਆ ਸੀਗਾ ਕਿ ਸਾਨੂੰ ਪੁਲਿਸ ਦੀ ਸਹਾਇਤਾ ਦੀ ਲੋੜ ਹੈਗੀ ਹੈ ਤੇ ਅਸੀਂ ਪੁਲਿਸ ਸਹਾਇਤਾ ਦਿੱਤੀ ਹੈ ਤੇ ਜਿਵੇਂ ਸਾਨੂੰ ਪਤਾ ਚੱਲਿਆ ਕਿ ਡਰਗ ਪੈਡਲਰ ਹੈਗਾ ਤੇ ਮੈਂ ਆਪ ਖੁਦ ਆਇਆ